ਇਹਦੀ ਸਟਾਰਟਿੰਗ ਕਿੱਥੋਂ ਹੋਈ Ridersinghni ਦੀ? ਇਹ ਨਾਮ ਕਮਾਉਣ ਨੂੰ ਕਿੰਨਾ ਕੁ ਟਾਈਮ ਲੱਗ ਗਿਆ ਸੀਗਾ? ਇੰਸਟਾਗ੍ਰਾਮ ਵੀ ਤੁਹਾਡੀ ਆਈਡੀ ਬੈਨ ਹੋ ਗਈ, ਉਹਦਾ ਕੀ ਕਾਰਨ ਸੀਗਾ, ਕੀ ਗੱਲ ਹੋਈ?
ਉਹ ਕਿ ਦੁਬਾਰਾ ਹੁਣ ਸੋਸ਼ਲ ਮੀਡੀਆ 'ਤੇ ਨਹੀਂ ਆਉਣਾ ਹੈਗਾ। ਮਤਲਬ ਉਹ ਵੀ ਮੇਰੇ ਤਿੰਨ ਚਾਰ ਸਾਲ ਦੀ ਮਿਹਨਤ ਸੀ ਜਿਹੜੀ ਮਤਲਬ ਇੱਕ ਮਿੰਟ ਦੇ ਵਿੱਚ ਖਤਮ ਕਰ ਦਿੱਤੀ ਗਈ। ਕਈ ਵਾਰੀ ਸਾਨੂੰ ਆਪਣੇ ਘਰ 'ਚ ਵੀ ਆਪਣੀ ਇੱਜ਼ਤ ਆਪ ਬਣਾਉਣੀ ਪੈਂਦੀ ਆ, ਬਸ ਉਹ ਉਦੋਂ ਮੈਂ ਆਪ ਬਣਾਈ ਸੀ।
ਜੀ ਜੀ। ਅੱਜ ਦਾ ਜੋ ਸਾਡਾ ਪੋਡਕਾਸਟ ਆ, ਉਸ ਦੇ ਵਿੱਚ ਅਸੀਂ ਜਿਨ੍ਹਾਂ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਉਹਨਾਂ ਦੇ ਬਾਰੇ ਜਾਂ ਉਹਨਾਂ ਨੂੰ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਦੇਖਿਆ ਹੋਵੇਗਾ ਤੇ ਉਹਨਾਂ ਦੀਆਂ ਅਕਸਰ ਵੀਡੀਓ ਵਾਇਰਲ ਹੁੰਦੀਆਂ ਨੇ, ਤੇ ਜੋ ਵੀ ਉਹਨਾਂ ਦੇ ਬਾਰੇ ਅਸੀਂ ਅੱਜ ਉਹਨਾਂ ਦੀ ਲਾਈਫ ਆ ਜਾਂ ਉਹਨਾਂ ਦੀ ਥਿੰਕਿੰਗ ਆ, ਉਹਨੂੰ ਆਪਾਂ ਡੀਪਲੀ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਮੈਂ ਗੱਲ ਕਰ ਰਿਹਾ ਆ ਤੇਗਵੀਰ ਕੌਰ ਜੀ ਦਾ, ਜਿਨ੍ਹਾਂ ਨੂੰ ਅਸੀਂ Ridersinghni ਦੇ ਨਾਮ ਤੋਂ ਵੀ ਜਾਣਦੇ ਹਾਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you ਤੁਹਾਡਾ, ਤੁਸੀਂ ਪਹਿਲਾਂ ਤਾਂ ਸਾਡੇ ਚੈਨਲ ਨੂੰ ਟਾਈਮ ਦਿੱਤਾ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਆ
ਨਹੀਂ ਨਹੀਂ, ਧੰਨਵਾਦ ਤੁਹਾਡਾ, ਤੁਸੀਂ ਸੰਗਤ ਦੇ ਰੂਬਰੂ ਹੋਣ ਦਾ ਮੌਕਾ ਦੇ ਰਹੇ ਹੋ।
ਜੀ। ਸੋ ਆਪਾਂ ਗੱਲਬਾਤ ਦੀ ਸ਼ੁਰੂਆਤ ਕਰਦੇ ਹਾਂ ਤੁਹਾਡੇ ਚੈਨਲ ਦੇ ਉੱਤੋਂ, ਜਿਹੜਾ ਤੁਸੀਂ ਅਫੀਸ਼ੀਅਲ ਨਾਮ ਤਾਂ ਤੁਹਾਡਾ ਤੇਗਵੀਰ ਕੌਰ ਆ, ਸੋ ਤੁਸੀਂ Ridersinghni ਰੱਖਿਆ ਆ ਨਾਮ।
ਹਾਂਜੀ। ਹਾਂਜੀ।
ਇਹਦੀ ਸਟਾਰਟਿੰਗ ਕਿੱਥੋਂ ਹੋਈ Ridersinghni ਦੀ? ਇਹ ਦਿਮਾਗ ਦੇ ਵਿੱਚ ਕਿੱਦਾਂ ਆਇਆ?
ਸਟਾਰਟਿੰਗ ਇਹ ਸੀ ਕਿ ਮੇਰੇ ਕੋਲ ਪਰਸਨਲ ਵੀ ਮੇਰੀ ਬਾਈਕ ਹੁੰਦੀ ਸੀ, ਮੈਂ ਮੋਸਟਲੀ ਬਾਈਕ 'ਤੇ ਹੀ ਹੁੰਦੀ ਸੀ ਅਤੇ ਜਿਹੜੇ ਕੰਮ ਕਾਰ ਸਾਰੇ ਮੈਂ ਉਹਦੇ 'ਤੇ ਹੀ ਕਰਦੀ ਸੀ।
ਜੀ।
ਸੋ ਮੈਨੂੰ ਸੀ ਕਿ ਕੁਛ ਯੂਨੀਕਨੈਸ ਹੋਣੀ ਚਾਹੀਦੀ ਆ, ਮਤਲਬ ਭੇਡ ਚਾਲ 'ਚ ਜਾਂ ਸਾਰੇ ਸੇਮ ਸੇਮ ਚੀਜ਼ ਚੱਲਦੇ ਆ, ਨਾਮ ਰੱਖਦੇ, ਕੋਈ I D the uniqueness ਹੋਵੇ ਜਿੱਥੋਂ ਲੋਕ ਮੈਨੂੰ ਪਛਾਣਨ ਕਿ ਹਾਂ ਵੀ ਇਹ ਹੁਣ ਮੈਨੂੰ ਜਿਹੜੇ ਮਿਲਦਾ ਨਾ ਕਹਿੰਦਾ ਇਹ ਤਾਂ Ridersinghni, Tegvir Kaur ਨਾਮ ਬਾਅਦ 'ਚੋਂ ਆਉਂਦਾ ਆ, ਪਹਿਲੋਂ ਆਉਂਦਾ ਹੈ Ridersinghni.
ਹੂੰ ਹੂੰ
ਉਹ ਯੂਨੀਕਨੈਸ ਆ ਗਈ, ਮੈਨੂੰ ਯੂਨੀਕਨੈਸ ਹੀ ਚਾਹੀਦੀ ਸੀ।
ਜੀ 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 ਜੀ। ਇਹ ਨਾਮ ਕਮਾਉਣ ਨੂੰ ਕਿੰਨਾ ਕੁ ਟਾਈਮ ਲੱਗ ਗਿਆ ਸੀਗਾ?
ਇਸ ਨਾਮ ਨੂੰ ਕਮਾਉਣ ਦੇ ਵਾਸਤੇ ਚਾਰ ਤੋਂ ਪੰਜ ਸਾਲ ਲੱਗੇ ਆ ਹੁਣ ਤੱਕ ਦੇ ਮੇਰੇ, ਜਿੰਨੀ ਦੇਰ ਦੀ ਮੈਂ ਸੋਸ਼ਲ ਮੀਡੀਆ ਤੋਂ ਆਈ।
ਜੀ।
ਪਹਿਲਾਂ ਉਦੋਂ ਟਿਕਟੋਕ ਦਾ ਸਮਾਂ ਹੁੰਦਾ ਸੀ ਜਦੋਂ ਮੈਂ ਸਟਾਰਟ ਕੀਤੀ ਸੀ ਇਹ ਚੀਜ਼, ਫਿਰ ਟਿਕਟੋਕ ਬੈਨ ਹੋਇਆ, ਫਿਰ ਇੰਸਟਾਗ੍ਰਾਮ 'ਤੇ ਆਏ ਆ ਅਤੇ ਫਿਰ ਯੂਟਿਊਬ।
ਹੂੰ ਤੇ ਇੰਸਟਾਗ੍ਰਾਮ ਵੀ ਤੁਹਾਡੀ ਆਈਡੀ ਬੈਨ ਹੋ ਗਈ, ਉਹਦਾ ਕੀ ਕਾਰਨ ਸੀਗਾ, ਕੀ ਗੱਲ ਹੋਈ?
ਉਹਦਾ ਕਾਰਨ ਇਹ ਸੀ ਕਿ ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਪ੍ਰੋਟੈਸਟ ਚੱਲਦਾ ਪਿਆ ਸੀ ਅੰਮ੍ਰਿਤਸਰ ਦਰਬਾਰ ਸਾਹਿਬ ਦੇ ਲਾਗੇ, ਅਤੇ ਉਹ ਪ੍ਰੋਟੈਸਟ ਦੇ ਵਿੱਚ ਮੈਂ ਗਈ ਸੀ ਅਤੇ ਕੁਝ ਫੋਟੋਜ਼ ਅਪਲੋਡ ਕੀਤੀਆਂ ਸੀ ਮਾਤਾ ਜੀ ਹੁਣਾਂ ਦੇ ਨਾਲ, ਮਤਲਬ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਪਿਤਾ ਜੀ ਸੀ, ਜਿਨ੍ਹਾਂ ਨਾਲ ਫੋਟੋ ਖਿੱਚ ਕੇ ਅਪਲੋਡ ਕੀਤੀ ਸੀ ਅਤੇ ਵੱਧ ਤੋਂ ਵੱਧ ਸੰਗਤ ਨੂੰ ਸੱਦਾ ਦਿੱਤਾ ਸੀ।
ਜੀ। ਓਕੇ। ਹੂੰ ਹੂੰ
ਅਤੇ ਉਹ ਜਦੋਂ ਫਿਰ ਨਿਗਾਹ ਦੇ ਵਿੱਚ ਆ ਗਏ ਤਾਂ ਉਹ ਅਕਾਊਂਟ ਉਹਨਾਂ ਨੇ ਤਾਂ ਬੈਨ ਕਰ ਦਿੱਤਾ ਕਿ ਮੈਂ ਵੱਧ ਤੋਂ ਵੱਧ ਸੰਗਤ ਦਾ ਇਕੱਠ ਨਾ ਕਰ ਸਕਾਂ।
ਅ, ਕਿੰਨਾ ਫੋਲੋਵਰ ਸੀਗੇ ਉਹਦੇ ਤੇ?
ਡੇਢ ਲੱਖ ਦੇ ਕਰੀਬ ਹੈਗੇ ਸੀ ਫੋਲੋਵਰ ਉੱਥੇ।
ਓਕੇ ਓਕੇ ਉਸ ਤੋਂ ਬਾਅਦ ਫਿਰ ਨਵਾਂ ਅਕਾਊਂਟ ਕ੍ਰੀਏਟ ਕਰਨ 'ਚ ਕਿੰਨਾ ਕੁ ਸਮਾਂ ਲੱਗ ਗਿਆ, ਕੀ ਹੋਇਆ ਮੁਸ਼ਕਲ?
ਹੂੰ
ਉਦੋਂ ਅ, ਦਿਮਾਗ ਦੇ ਵਿੱਚ ਤਾਂ ਕੁਛ ਆਇਆ ਹੀ ਹੋਊਗਾ ਜਦੋਂ ਬੈਨ ਹੋਇਆ ਆ, ਕੋਈ ਗੱਲਬਾਤ?
ਬੈਨ ਹੋਇਆ ਮਤਲਬ ਆਇਆ ਸੀ, ਮੈਂ ਸੋਚਿਆ ਸੀ ਕਿ ਦੁਬਾਰਾ ਹੁਣ ਸੋਸ਼ਲ ਮੀਡੀਆ 'ਤੇ ਨਹੀਂ ਆਉਣਾ ਹੈਗਾ।
ਅੱਛਾ।
ਮਤਲਬ ਉਸ ਟਾਈਮ 'ਤੇ ਮੈਂ ਸੋਚਿਆ, ਮੈਂ ਬੰਦ ਵੀ ਕਰ ਦਿੱਤਾ ਸੀ ਮਹੀਨਾ, ਅਤੇ ਬਟ ਮੇਰੇ ਘਰਦਿਆਂ ਨੇ ਜ਼ਿਆਦਾ ਪੁਸ਼ ਕੀਤਾ ਤੇ ਕੁਛ ਮੇਰੇ ਜਿਹੜੇ ਚੰਗੇ ਸੱਜਣ ਮਿੱਤਰ ਕਹਿ ਲਓ ਕਿ ਹਾਂ ਵੀ ਨਹੀਂ ਇੱਦਾਂ ਛੱਡੀਦਾ, ਕਿ ਫੀਲਡ ਹੈਗੀ ਹੈ, ਤੁਸੀਂ ਇਹਦੇ ਵਿੱਚ ਕੰਮ ਕਰੋ, ਪਹਿਲਾਂ ਇੰਨਾ ਕੁਛ ਕਰ ਚੁੱਕੇ।
ਜੀ ਜੀ। ਹੂੰ ਹੂੰ।
ਐਕਚੁਅਲੀ ਮਤਲਬ ਉਸ I D ਦੇ ਵਿੱਚ ਨਾ ਮੇਰੀ ਜਿਹੜੀ ਐਕਚੁਅਲ ਜਰਨੀ ਹੈ ਨਾ, ਉਹ ਸਟਾਰਟ ਹੋਈ ਸੀ। ਜਿਵੇਂ ਪੰਜਾਬੀ ਮੂਵੀਜ਼ ਕਰਨ ਲੱਗ ਪਈ ਸੀ ਮੈਂ, ਅਤੇ ਮਤਲਬ ਕੁਛ ਵਧੀਆ ਸਿਸਟਮ, ਸ਼ੋਰਟ ਮੂਵੀਜ਼ ਚੱਲ ਰਹੀਆਂ ਸੀ, ਮਤਲਬ ਇੱਕ ਫਲੋ ਬਣ ਗਿਆ ਸੀ ਉਸ I D ਦੇ ਵਿੱਚ।
ਜੀ, ਸ਼ੁਰੂ ਤੋਂ। ਹੂੰ।
ਅਤੇ ਉਸ I D ਦੇ ਵਿੱਚ ਜ਼ੀਰੋ ਤੋਂ ਲੈ ਕੇ ਹੁਣ ਤੱਕ ਮੈਂ ਕਿਵੇਂ ਬਣੀ, ਕੀ ਚੇਂਜਿਸ ਆਏ, ਕੀ ਕੰਟੈਂਟ, ਕੀ ਕੁਛ ਮੈਂ ਲੋਕਾਂ ਨੂੰ ਦਿੱਤਾ, ਪ੍ਰੋਵਾਈਡ ਕੀਤਾ ਨਾ, ਉਹ 'ਚੋਂ ਸਭ ਕੁਛ ਸੀ।
ਹੂੰ। ਹੂੰ।
ਅਤੇ ਮਤਲਬ ਉਹ ਵੀ ਮੇਰੇ ਤਿੰਨ ਚਾਰ ਸਾਲ ਦੀ ਮਿਹਨਤ ਸੀ ਜਿਹੜੀ ਮਤਲਬ ਇੱਕ ਮਿੰਟ ਦੇ ਵਿੱਚ ਖਤਮ ਕਰ ਦਿੱਤੀ ਗਈ। ਤਾਂ ਮੈਨੂੰ ਇਹ ਨਹੀਂ ਹੈ ਕਿ ਜਿਵੇਂ ਕਈ ਕਹਿਣਗੇ ਹਾਂ ਦੁੱਖ ਲੱਗਾ, ਮੋਹ ਹੋਏਗਾ, ਮੋਹ ਨਹੀਂ, ਬਸ ਇਹੀ ਕਿ ਮਿਹਨਤ ਗਈ ਸੀ ਉਹ।
ਹੂੰ।
ਹੁਣ ਕਹਿੰਦੇ ਮਿਹਨਤ ਨਹੀਂ, ਪਰ ਇਹਦੇ ਵਿੱਚ ਐਕਚੁਅਲੀ ਪਿੱਛੇ ਮਿਹਨਤ ਸੱਚੀ ਮੁੱਚੀ ਕਿਹੜੀ ਹੁੰਦੀ, ਜਿਹੜਾ ਕਰਦਾ ਨਾ ਉਹਨੂੰ ਪਤਾ ਹੁੰਦਾ ਆ ਕਿ ਅਸੀਂ ਕਿੰਨੀ, ਜੇ ਅਸੀਂ ਵੀਡੀਓਜ਼ ਬਣਾਉਂਦੇ ਹਾਂ, ਐਡੀਟਿੰਗ ਕਰਦੇ, ਸਭ ਕੁਛ ਅਸੀਂ ਆਪ ਕਰੀਦਾ, ਫਿਰ ਸਾਨੂੰ ਪਤਾ ਲੱਗਦਾ ਹਾਂ ਸਾਡਾ ਸਮਾਂ ਕਿੱਥੇ ਗਿਆ।
ਜੀ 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 ਜੀ।
ਅਤੇ ਉਸ ਟਾਈਮ 'ਤੇ ਫਿਰ ਮੈਂ ਸੋਚਿਆ ਕਿ ਛੱਡੋ, ਰਹਿਣ ਦਿਓ, ਕਿ ਠੀਕ ਹੈ, ਸਾਰੇ ਆਪਣੀ ਆਪਣੀ ਸੇਵਾ ਨਿਭਾਉਂਦੇ ਪਏ, ਸਾਡੇ ਕੋਲ ਜਿੰਨੀ ਹੋਈ ਅਸੀਂ ਕਰ ਲਿੱਤੀ ਆ।
ਬਿਲਕੁਲ ਬਿਲਕੁਲ।
ਬਟ ਫਿਰ ਮੈਂ ਜਿਵੇਂ ਬਾਹਰ ਗਈ, ਕੁਝ ਲੋਕ ਵੀ ਮਿਲਣ ਲੱਗ ਪਏ ਕਿ ਤੁਸੀਂ ਆਪਣੀ I D ਦੁਬਾਰਾ ਤੋਂ ਸਟਾਰਟ ਕਰੋ, ਕਿ ਤੁਹਾਡੇ ਵੱਲ ਦੇਖ ਕੇ ਜਿਵੇਂ ਕਈ ਸਿੱਖੀ ਸਰੂਪ ਦੇ ਵਿੱਚ ਵਾਪਸ ਮੁੜਦੇ ਪਏ ਆ, ਕਿ ਤੁਸੀਂ ਇੱਕ ਮਤਲਬ ਕਾਫੀ ਜਣੇ ਦੇ ਇੱਕ ਆਈਡੀਅਲ ਤੌਰ 'ਤੇ ਮੈਂ ਇੱਕ ਚੱਲਦੀ ਪਈ ਸੀ।
ਹੂੰ।
ਅਤੇ ਫਿਰ ਉਸੇ ਉਹੀ ਲੋਕਾਂ ਨੇ ਦੁਬਾਰਾ ਪੁਸ਼ ਕੀਤਾ ਕਿ ਦੀਦੀ ਤੁਸੀਂ ਵਾਪਸ ਆਓ, ਵਾਪਸ ਆਓ, ਹੈ ਨਾ।
ਜੀ ਜੀ।
ਅਤੇ ਕੁਛ ਘਰਦਿਆਂ ਨੇ ਵੀ ਬੜਾ ਜ਼ੋਰ ਲਾਇਆ ਸੀ, ਫਿਰ ਦੁਬਾਰਾ ਇਹ I D ਬਣਾਈ ਸੀ ਮੈਂ, ਨਹੀਂ ਤਾਂ ਮੈਂ ਬਣਾਉਣੀ ਨਹੀਂ ਸੀ।
ਓਕੇ। ਤੁਸੀਂ ਅ, ਜੋ ਤੁਸੀਂ ਆਹ ਹੁਣ ਬਣੇ ਹੋ, ਫੈਮਿਲੀ ਸਪੋਰਟ ਰਹੀ ਹੈ ਇਹਦੇ 'ਚ?
ਜੇ ਮੈਂ ਸਟਾਰਟਿੰਗ 'ਚੋਂ ਗੱਲ ਕਰਾਂ ਤਾਂ ਮੈਨੂੰ ਨਹੀਂ ਰਹੀ।
ਓਕੇ ਓਕੇ।
ਅਤੇ ਮਤਲਬ ਜਦੋਂ ਮੈਂ ਟਿਕਟੋਕ ਵਗੈਰਾ ਦੇ ਸਮੇਂ ਦੀ ਗੱਲ ਕਰਦੀ ਹਾਂ, ਉਦੋਂ ਮੈਂ ਵੀਡੀਓਜ਼ ਪਾਉਂਦੀ ਸੀ, ਘਰ ਦੇ ਮਨਾ ਕਰਦੇ ਸੀ, ਕਿਉਂਕਿ ਕੁਛ ਫੈਮਲੀਜ਼ ਦੇ ਵਿੱਚ ਹਰ ਇੱਕ ਦੇ ਹੁੰਦੇ ਆ, ਅਤੇ ਉਹ ਮਨਾ ਕਰਦੇ ਸੀ ਕਿ ਨਹੀਂ ਕਰਨੀ ਇਹ ਚੀਜ਼, ਹੈ ਨਾ, ਜਾਂ ਵੀਡੀਓਜ਼ ਨਹੀਂ ਪਾਉਣੀਆਂ।
ਜੀ।
ਐਕਚੁਅਲੀ ਇਹਨਾਂ ਦੀ ਮਾਈਂਡਸੈਟ ਕੁਛ ਇੱਦਾਂ ਦਾ ਹੋ ਜਾਂਦਾ ਨਾ ਕਿ ਅੱਗੇ ਜਾ ਕੇ ਜਿਵੇਂ ਸਾਡੇ ਆਨੰਦ ਕਾਰਜ ਹੋਣੇ ਆ ਅੱਗੇ ਜਾ ਕੇ, ਮਤਲਬ ਥੋੜ੍ਹਾ ਉਹਨਾਂ ਦੇ ਪੁਰਾਣੀ ਸੋਚ ਕਹਿ ਸਕਦੇ ਹਾਂ।
ਹੂੰ ਹੂੰ ਹੂੰ।
ਅਤੇ ਜਾਂ ਜਾਂ ਤਾਂ ਹੋਵੇ ਅਸੀਂ ਗਲਤ ਕੰਟੈਂਟ ਅਪਲੋਡ ਕਰਦੇ ਪਏ ਹਾਂ, ਬਟ ਅਸੀਂ
ਐਕਚੁਅਲ ਦੇ ਵਿੱਚ ਲੋਕਾਂ ਦੇ ਗਲਤ ਕੰਟੈਂਟ ਦੇਖ ਕੇ ਨਾ ਘਰ ਦੇ ਥੋੜਾ ਡਰਦੇ ਆ।
ਜੀ ਜੀ ਹਾਂਜੀ, ਕਿ ਜਿਵੇਂ ਉਹਨਾਂ ਨੂੰ ਗਲਤ ਬੋਲਦੇ ਆ ਲੋਕ, ਕਿ ਸਾਡੀ ਕੁੜੀ ਨੂੰ ਵੀ ਬੋਲਣਗੇ ਜਾਂ ਮਤਲਬ ਕੁਛ ਮਿਸਯੂਜ਼ ਨਾ ਹੋ ਜਾਵੇ, ਇਸ ਚੀਜ਼ਾਂ ਤੋਂ ਵੀ ਘਰ ਦੇ ਕਿਤੇ ਨਾ ਕਿਤੇ ਡਰਦੇ ਹੀ।
ਹੂੰ। ਹੂੰ।
ਮਤਲਬ ਉਹਦੇ 'ਚ ਵੀ ਮੇਰਾ ਬੜਾ ਸਟਰਗਲ ਰਿਹਾ। ਜੇ ਮੈਂ ਕਹਿੰਦੇ ਨਾ ਸੀ ਕਈ ਵਾਰੀ ਸਾਨੂੰ ਆਪਣੇ ਘਰ 'ਚ ਵੀ ਆਪਣੀ ਇੱਜ਼ਤ ਆਪ ਬਣਾਉਣੀ ਪੈਂਦੀ ਆ, ਬਸ ਉਹ ਉਦੋਂ ਮੈਂ ਆਪ ਬਣਾਈ ਸੀ।
ਜੀ ਜੀ। ਜਿੱਦਾਂ ਸਮਾਜ ਦੇ ਵਿੱਚ ਬਣਾਈ।
ਮਨਾ ਹਾਂਜੀ, ਪਹਿਲੋਂ ਮਨਾ ਕਰਦੇ ਸੀ, ਫਿਰ ਹੈ ਨਾ ਥੋੜ੍ਹਾ ਘਰਦਿਆਂ ਨੂੰ ਸਮਝਾਇਆ। ਫਿਰ ਇੱਕ ਸਾਡੀ ਟੀਮ ਬਣੀ ਸੀ ਜਿਹੜੇ ਲੁਧਿਆਣੇ ਵਾਲੇ ਸਾਰੇ। ਫਿਰ ਕੁਛ ਵੀਡੀਓਜ਼ ਜਦੋਂ ਘਰਦਿਆਂ ਨੂੰ ਬਾਹਰ ਕੋਈ ਮਿਲ ਕੇ ਕਹਿੰਦਾ ਸੀ ਨਾ, ਮੈਨੂੰ ਬਾਅਦ 'ਚੋਂ ਮਿਲਦੇ ਸੀ, ਮੇਰੇ ਘਰਦਿਆਂ ਨੂੰ ਮਿਲ ਕੇ ਜਦੋਂ ਕਹਿੰਦੇ ਸੀ ਨਾ ਕਿ ਤੁਹਾਡੀ ਕੁੜੀਆਂ ਦੀ ਵੀਡੀਓਜ਼ ਵੇਖਦੇ ਆ, ਕੁੜੀ ਦੀ ਵੀਡੀਓ ਵਧੀਆ ਹੁੰਦੀ ਆ, ਜਿਵੇਂ ਪਾਪਾ ਨੂੰ ਉਹਨਾਂ ਦੇ ਦੋਸਤ ਮਿਲਦੇ ਆ, ਦੇਖਦੇ ਕਹਿੰਦੇ ਸੀ, ਅਤੇ ਫਿਰ ਨਾ ਉਹਨਾਂ ਨੂੰ ਵਧੀਆ ਲੱਗਦਾ ਸੀ। ਅਤੇ ਜਿਹੜੇ ਮਤਲਬ ਮੈਨੂੰ ਪਹਿਲਾਂ ਮਨਾ ਕਰਦੇ ਸੀ, ਫਿਰ ਹੁਣ ਮੈਨੂੰ ਆਪ ਮੇਰੇ ਨਾਲ ਖੜ੍ਹੇ ਹੋਏ ਆ।
ਹੂੰ।
ਜਿੱਥੇ ਮੈਨੂੰ ਜੇ ਡਾਊਨਫੋਲ 'ਤੇ ਮੈਂ ਆਈ ਆ ਜਾਂ ਡਿੱਗੀ ਆ ਨਾ, ਉੱਥੇ ਫਿਰ ਮੇਰੇ ਘਰਦਿਆਂ ਨੇ ਮੇਰਾ ਸਾਥ ਦਿੱਤਾ ਹੈ ਕਿ ਤੂੰ ਨਹੀਂ, ਤੂੰ ਇੰਨਾ ਕੁਛ ਜੇ ਮਿਹਨਤ ਕੀਤੀ ਆ, ਤੂੰ ਉਹਨੂੰ ਛੱਡਦੀ ਕਿਉਂ ਪਈ ਆ?
ਜੀ ਜੀ।
ਦੁਬਾਰਾ ਪੁਸ਼ ਕੀਤਾ, ਫਿਰ ਉਹਨਾਂ ਨੇ ਮੈਨੂੰ ਅੱਗੇ ਨੂੰ ਭੇਜਿਆ।